ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ, ਕਿੱਦਾਂ, ਚੜ੍ਹਦੀ ਕਲਾ? ਲਓ ਵੀ, ਆਪਾਂ ਲਾਤੀ ਗੱਡੀ ਕਣਕ ਤੇ, ਤੇ ਕਰ ਆਏ ਪੱਕਾ ਕੰਮ। ਗੱਲਬਾਤ ਹੋ ਗਈ ਹੈ ਪੇਮੈਂਟ ਦੀ, ਕੀ ਹਿਸਾਬ ਕਿਤਾਬ, ਕਿੱਦਾਂ ਨਹੀਂ। ਤੇ ਹੁਣ ਆਪਾਂ ਖੋਲਾਂਗੇ ਮਗਰਾਟ। ਇਹ ਖੋਲ੍ਹਣਾ ਪਊਗਾ ਕਿਉਂਕਿ ਫਿਰ ਟਾਇਰ ਨਾਲ ਲੱਗ ਜਾਂਦੇ ਉੱਪਰ ਆ ਕੇ। ਮਾਲ ਘੱਟ ਤੋਂ ਘੱਟ ਪੈਂਦਾ 50 ਟਨ। ਤੇ ਖੋਲ੍ਹ ਕੇ ਫਿਰ ਚੱਲਦੇ ਹਾਂ, ਹਵਾ ਹੁਵਾ ਚੈੱਕ ਕਰਾ ਕੇ ਫਿਰ ਕਰਦੇ ਲੋਡ ਗੱਡੀ। ਸੱਬਾ ਜੱਟ ਵੀ ਆਉਣ ਡਿਆ ਉੱਧਰੋਂ ਕਿਸ਼ਤਵਾੜ ਖਾਲੀ ਕਰਕੇ। ਲਓ ਜੀ, ਆਪਾਂ ਹੁਣ ਖੋਲਾਂਗੇ ਟਾਇਰ। ਟਾਇਰ ਇਹ ਬਦਲਣ ਵਾਲਾ, ਜ਼ਿਆਦਾ ਮਾੜਾ ਵਾ। ਤੇ ਟਾਇਰ ਇਹਦੀ ਥਾਂ ਤੇ ਦੂਜਾ ਲਾ ਦਾਂਗੇ। ਨੂਰੇ ਭਾ, ਜੈਕ ਲਾ ਥੱਲੇ ਮੇਰਾ ਵੀਰ, ਮੈਂ ਤੇਰੇ ਜੈਕ ਲਾਉਂਦੇ ਲਾਉਂਦੇ ਨਾ ਟਾਇਰ ਚੁੱਕ। ਵਾਹਿਗੁਰੂ। ਲਓ ਜੀ, ਲੱਕੜਾਂ ਲੁੱਕੜਾਂ ਲਾਤੀਆਂ ਆਪਾਂ ਉੱਥੋਂ। ਤੇ ਹੁਣ ਆਪਾਂ ਕਰਾ ਲਈਏ ਹਵਾ ਚੈੱਕ। ਹਵਾ ਬਰਾਬਰ ਕਰਾ ਕੇ ਤੇ ਫਿਰ ਕੰਡਾ ਕਰਾ ਕੇ ਫਿਰ ਲੱਦਦੇ ਆ ਗੱਡੀ, ਲੋਡ ਕਰਦੇ ਆ। ਆ ਗਏ ਵੀ ਆਪਣੇ ਪਿੰਡ ਦਕੋਹੇ। ਇਹ ਆ ਜੀ ਸਾਡਾ ਪਿੰਡ ਦਕੋਹਾ। ਤੇ ਆਪਣੇ ਪਿੰਡ ਤੋਂ ਆਪਣਾ ਘਰ ਹੈਗਾ ਆ 1 ਕਿਲੋਮੀਟਰ ਪੂਰੇ ਦੇ। ਆ ਦੇਖੋ ਜੀ, ਪਿੰਡ ਦਕੋਹਾ। ਟਾਇਰਾਂ ਦੀ ਦੁਕਾਨ ਸੀ, ਇਹਨਾਂ ਕੋਲ ਕਰਾਈ ਦਾ ਟਾਇਰ ਟੂਰ ਜਦੋਂ ਚੈੱਕ ਕਰਾਈਦੇ ਆ। ਵੀਰ ਇਹਨਾਂ ਦੇ ਬੈਠੇ। ਹਵਾ ਹੁਵਾ ਹੋ ਗਈ ਓਕੇ, ਤੇ ਹੁਣ ਆਪਾਂ ਕਰਾ ਲਾਂਗੇ ਫਿਲਟਰ ਸਾਫ਼ ਨਾਲੇ। ਜਿਆਦੀ ਆ। ਪਤਾ ਨਹੀਂ ਕੀ ਗੱਲ ਆ ਨਾ ਯਾਰ, ਗੱਡੀ ਧੋਤੀ ਆ ਤੇ ਪ੍ਰੈਸ਼ਰ ਬੜਾ ਡਾਊਨ ਹੋਣ ਡਿਆ ਆ। ਪਤਾ ਨਹੀਂ ਕੀ ਚੱਕਰ ਬਣਿਆ। ਹੋਣਾ ਨਹੀਂ ਚਾਹੀਦਾ।
ਲਓ ਵੀ ਇੱਥੋਂ ਆਪਾਂ ਪਵਾਵਾਂਗੇ ਡੀਜ਼ਲ, ਆਪਣੇ ਘਰ ਦੇ ਨਾਲ ਹੀ ਹੈਗਾ ਪੈਟਰੋਲ ਪੰਪ। ਇੱਥੋਂ ਪਵਾ ਕੇ ਤੇ ਫੇਰ ਕਰਾਂਗੇ ਲੋਡ ਜਾ ਕੇ। ਪੰਪ ਸਾਡੇ ਪਿੰਡ ਦਾ ਆ, ਪੰਪ ਦੀ ਹੁੰਦੀ ਆ ਇਹਦੀ ਤਰੱਕੀ। ਮੈਂ ਨਾ ਇੰਟਰਲੌਕ ਲਾਤੀ ਆ ਮੁੰਡਿਆਂ ਨੇ, ਸਿਰਾ ਹੀ ਲਾਤਾ, ਕਹਿਰ ਹੀ ਕਰਾਤਾ। ਉਹ ਭਾਊ ਸਾਡੇ ਪਿੰਡ ਦੇ ਹੀ, ਉਹ ਮਾਰਦਾ ਹੱਥ, ਜੱਗਾ ਡਾਕੂ। ਲਓ ਵੀ ਆ ਗਿਆ ਆਪਣਾ ਨਿੱਕਾ ਭਾਊ ਵੀ, ਇਹਦਾ ਵੀ ਕਿਰਾਇਆ ਕੰਡਾ ਲਾ ਦਿੰਦੇ ਆ ਗੱਡੀ ਤੇ, ਫੇਰ ਲੋਡ ਮੈਂ ਕਰਾ ਲੈਣੀ ਆਪੇ। ਉਹ ਆ ਗਿਆ ਜੀ, ਉਹ ਆ ਗਿਆ। ਕਿੱਦਾਂ ਵਾ? ਕਾਇਮ ਐ? ਉਹ ਮੈਂ ਕੰਡਾ ਕਰਾ ਕੇ ਲਾ ਦਿੰਦਾ, ਮੈਂ ਲੋਡ ਕਰਾ ਲੈਣੀਆਂ ਸੀਗੀਆਂ। ਹੈਂ? ਚਲੋ ਜੀ, ਇਹ ਵੀ ਆ ਜਾਊਗਾ ਹੁਣ, ਕੰਡਾ ਕਰਾ ਕੇ ਲਾ ਕੇ ਫਿਰ ਚੱਲ ਜੂਗਾ, ਨਹਾ ਲੂਗਾ ਤੇ ਆਪਾਂ ਕਰਾਂਗੇ ਕੰਡਾ। ਲਓ ਜੀ, ਆ ਗਏ ਕੰਡੇ ਤੇ, ਤੇ ਭਾਊ ਆਪਣੇ ਦੇ ਲੱਗੀ ਫੋਟੋ ਸਿੱਧੂ ਮੂਸੇਵਾਲਾ। ਲਓ ਵੀ ਬਾਬੇ, ਆਹ ਆ ਗਈ ਮੰਡੀ। ਆਹ ਮੰਡੀ ਚੋਂ ਕਰਾਂਗੇ ਕਣਕ ਲੋਡ। ਪਤਾ ਨਹੀਂ ਹੁਣ ਕਿੱਧਰਲੇ ਬੰਨੇ ਲਾਉਣ ਗੱਡੀ, ਪਰਲੇ ਬੰਨੇ ਲੱਗਣੀ। ਉਹ ਵੀਰ ਦੀ ਖਲੋਤੀ ਸਕਾਰਪੀਓ, ਸਕਾਰਪੀਓ ਵੀਰ ਦੀ। ਲਓ ਵੀ ਬਾਬਿਓ, ਗੱਡੀ ਤੇ ਆਪਣੀ ਹੋ ਗਈ ਲੋਡ, ਥੋੜ੍ਹੀ ਜਿਹੀ ਰਹਿ ਗਈ ਬਸ, ਇੱਕ ਦੋ ਡੰਗ ਰਹਿ ਗਈ ਆ। ਤੇ ਚੱਕਰ ਇਹ ਬਣਿਆ ਵੀ ਕੁਝ ਕੁ ਲਫੜਾ ਜਿਹਾ ਹੋਰ ਪੈ ਗਿਆ ਸੀ, ਮਸਲਾ ਜਿਹਾ ਹੋਰ ਹੋ ਗਿਆ ਨਿੱਕਾ ਜਿਹਾ। ਉਹ 'ਚ ਉਲਝ ਗਏ ਤੇ ਗੱਡੀ ਤੇ GPS ਤਾਂ ਲਵਾਇਆ ਸੀਗਾ ਤੇ ਪਰ ਚਾਲੂ ਨਹੀਂ ਸੀਗਾ। ਉਹ ਹੁਣ ਚਾਲੂ ਹੋਊਗਾ, ਆਨਲਾਈਨ ਚੜੂਗਾ ਤੇ ਫੇਰ ਗੱਡੀ ਦੇ ਗੇਟ ਪਾਸ ਮਿਲੂਗਾ ਗੱਡੀ ਦਾ।
ਤੇ ਉਹ ਹੁਣ ਮਿਲੂਗਾ ਸਵੇਰੇ 9-10 ਵਜੇ। ਹੁਣ ਗੱਡੀ ਆਪਣੀ ਰਹੂਗੀ ਰਾਤ ਇੱਥੇ ਹੀ ਤੇ ਆਪਾਂ ਬੈਲਟਾਂ ਬੁਲਟਾਂ ਮਾਰ ਕੇ ਸਾਰੀਆਂ ਓਕੇ ਰਿਪੋਰਟ ਕਰਕੇ ਤੇ ਸੇਠ ਸਾਹਿਬ ਆ ਜਾਣਗੇ ਤੇ ਫਿਰ ਲੈ ਜਾਣਗੇ। ਚੱਲਾਂਗੇ ਘਰੇ, ਇਸ਼ਨਾਨ ਪਾਣੀ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਸੌਵਾਂਗੇ। ਬਾਕੀ ਹੁਣ ਸਵੇਰੇ ਲੱਗੂਗਾ ਪਤਾ ਕਿੰਨੇ ਵਜੇ ਕੀ ਹੁੰਦਾ ਤੇ ਕਿੰਨੇ ਵਜੇ ਕੀ ਨਹੀਂ ਹੁੰਦਾ। ਬੈਲਟਾਂ ਆਪਾਂ ਜਿਹੜੀਆਂ ਹੈਗੀਆਂ ਸਾਰੀਆਂ ਉੱਪਰ ਚਾੜ੍ਹ ਲਈਆਂ ਵਾ। ਅਗਲੇ ਬਲਾਕ ਆਪਾਂ ਬੰਨ੍ਹ ਲਏ ਆ, ਕੈਂਚੀਆਂ ਮਾਰ ਲਈਆਂ ਦੋਵੇਂ ਹੀ। ਅਗਲਾ ਬਲਾਕ ਜ਼ਿਆਦਾ ਜ਼ਰੂਰੀ ਹੁੰਦਾ ਵਾ, ਜਿਹੜਾ ਉੱਤੋਂ ਮਗਰਲਾ ਹੋਵੇ ਉਹ ਤੇ ਓਕੇ ਰਿਪੋਰਟ ਆ, ਕਣਕ ਦਾ ਓਕੇ ਰਿਪੋਰਟ ਹੁੰਦਾ ਵਾ। ਝੋਨੇ ਦਾ ਥੋੜ੍ਹਾ ਜਿਹਾ ਹੁੰਦਾ ਕੰਮ ਟਾਈਟ, ਉਹ ਕਰਨਾ ਪੈਂਦਾ ਸਖਤੀ ਨਾਲ। ਬਾਕੀ ਆਪਾਂ ਵਿੱਚ ਆਪਾਂ ਸਿੰਗਲ ਸਿੰਗਲ ਮਾਰ ਦੇਣੀ ਆ। ਜਿਹੜੇ ਤੋੜੇ ਆ ਇੱਦਾਂ ਪਏ ਆ ਨਾ, ਜਿਹੜੇ ਆ ਛੇ ਛੇ ਤੋੜੇ ਪਏ, ਇਹਨਾਂ ਦੇ ਸਿੰਗਲ ਸਿੰਗਲ ਮਾਰ ਦੇਣੇ ਆ ਤੇ ਜਿਹੜੇ ਤਿੰਨ ਤਿੰਨ ਵਾ, ਉਹ ਵਾਲੇ ਤਿੰਨ ਤਿੰਨ, ਇਹਨਾਂ ਦੇ ਆਪਾਂ ਇਹਨਾਂ ਤੇ ਨਹੀਂ ਮਾਰਨੀ ਬੈਲਟ, ਇਹਨਾਂ ਤੇ ਮਾਰ ਦੇਣੀ ਆ। ਤੇ ਬਾਕੀ ਮਗਰ ਚੰਗੀ ਤਰ੍ਹਾਂ ਬੰਨ੍ਹ ਲਾਂਗੇ, ਜੇ ਕੋਈ ਬੈਲਟ ਵੱਧ ਗਈ ਫਿਰ ਇਹਨਾਂ ਤੇ ਮਾਰ ਦਾਂਗੇ, ਜਿੱਥੇ ਕਿਤੇ ਲੱਗੂਗਾ ਵੀ ਮਾਰਨ ਵਾਲੀ ਆ। ਤੇ ਬਾਕੀ ਚਲੋ, ਜੋ ਅਕਾਲ ਪੁਰਖ ਨੂੰ ਮਨਜ਼ੂਰ। ਕਿਉਂ ਵੀ ਬਾਬਿਓ? ਆ ਵੀਰ ਜੀ ਹੋਣਾਂ ਦੀ ਖਲੋਤੀ ਸਕਾਰਪੀਓ। ਲੋ ਵੀ ਆ ਗਏ ਸਰਦਾਰ ਸਾਹਿਬ ਹੋਣੀ। ਗੱਡੀ ਹੁਣ ਆਪਣੀ ਨਿਕਲੂਗੀ ਸਵੇਰੇ।
आ गए? कितने बंदे गए तेरे? घूमने के लिए।
ਗੱਡੀ ਵੀ ਹੋ ਗਈ ਲੋਡ ਤੇ ਬਸ ਬੈਲਟਾਂ ਸੁੱਟ ਲਈਆਂ ਆਪਾਂ, ਮਸ਼ੀਨਾਂ ਮਾਰਨੀਆਂ ਥੱਲੇ ਜਾ ਕੇ ਹੁਣ। ਮਸ਼ੀਨਾਂ ਪਾ ਕੇ ਟਾਈਟ ਕਰਕੇ ਓਕੇ ਰਿਪੋਰਟ ਕਰ ਦੇਣਾ ਕੰਮ।
ਆ ਗਿਆ, ਆ ਗਿਆ ਪੁੱਤਰ, ਆ ਗਿਆ।
ਟੌਰ ਜੱਟ ਸਾਹਿਬ ਦੀ। ਓਕੇ ਆ ਜੀ। ਵਾਹਿਗੁਰੂ।
ਹੋਰ ਫਿਰ ਉਸਤਾਦ ਜੀ?
ਬਹੁਤ ਵਧੀਆ।
ਸਰਦਾਰ ਸਾਹਿਬ, ਟੌਰ ਹੀ ਬੜੀ ਗੁਰੂਆ ਲੱਗੀ ਜਾਂਦੀ ਹੈ। ਹੈਂ? ਪਜਾਮੇ ਕੁੜਤੇ ਤੇ ਮੈਂ ਨਾ ਗਾਡਰ ਲੱਗੀ ਜਾਂਦੇ ਨੇ। ਉਹ ਵੀਰ ਵੀ ਆਉਂਦੇ ਜਾਣਾ ਮਗਰ, ਵੱਡਾ ਸਾਹਿਬ। ਸਵੇਰੇ 9-10 ਵੱਜ ਜਾਣਗੇ ਨਾ, ਕਿ ਨਹੀਂ? ਮੈਂ ਯਾਰ ਆਪਣੇ ਫੋਨ ਤੇ GPS ਚਾਲੂ ਕਰਾਉਣਾ ਹੁਣ। ਉਹਨੂੰ ਕਹਿਣਾ ਭਰਾਵਾ ਕੱਢ ਕੇ ਦੇ ਆਈਡੀ ਊਈਡੀ ਜੋ ਵੀ ਸੇਵ ਕਰ ਲੈਣੀ, ਹਨਾ ਕਿ ਨਹੀਂ? ਉੱਥੇ ਤੁਹਾਡੇ ਤੇ ਵੀ ਲਾ ਕੇ ਨਾ ਉਹ ਹੋ ਜਾਣਾ ਚਾਲੂ GPS ਤੇ ਮੇਰੇ ਵਾਲੇ ਤੇ ਵੀ ਕਰਾ ਲੂੰਗਾ, ਕਿ ਨਹੀਂ ਗੁਰੂ ਜੀ? ਲਓ ਵੀ ਬਾਬਿਓ, ਆ ਗਏ ਆਪਾਂ ਘਰ ਤੇ ਫਰੈਸ਼ ਹੋ ਗਏ ਤੇ ਹੁਣ ਛਕਾਂਗੇ ਪ੍ਰਸ਼ਾਦਾ ਪਾਣੀ। ਬੱਤੀ ਹੁਣੇ ਬੰਦ ਹੋਈ ਹੈ ਜੇ, ਗਰਮੀ ਬੜੀ ਜ਼ਿਆਦੀ ਹੈ। ਤੇ ਚਲੋ ਵੀ ਠੰਡਾ ਜਿਹਾ ਹੋ ਗਿਆ। ਤੇ ਰਾਜਕੁਮਾਰੀ ਮੇਰੀ ਸੁੱਤੀ ਆ। ਮੇਰਾ ਸੋਹਣਾ ਬੱਚਾ ਸੁਰਮਾ ਪਾਇਆ ਅੱਖਾਂ 'ਚ। ਇਹ ਮੇਰਾ ਪੁੱਤ ਟਾਈਮ ਨਾਲ ਸੌਂ ਜਾਂਦਾ। ਇਹਨੇ ਕਦੀ ਤੰਗ ਨਹੀਂ ਕੀਤਾ ਬਾਬੇ ਦੀ ਮਿਹਰ ਨਾਲ। ਅੱਜ ਇਹ ਪੂਰੇ 11 ਮਹੀਨੇ ਦੀ ਹੋ ਗਈ ਆ। ਇੱਕ ਮਹੀਨੇ ਨੂੰ ਇਹਨੇ ਸਾਲ ਦੀ ਹੋ ਜਾਣਾ ਪੂਰੀ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ ਮੇਰੇ ਪੁੱਤ ਤੇ, ਤੰਦਰੁਸਤੀਆਂ ਬਖਸ਼ੇ ਵਾਹਿਗੁਰੂ। ਚਲੋ ਠੀਕ ਹੈ ਬਾਬੇ, ਫਿਰ ਮਿਲਦੇ ਹਾਂ ਸਵੇਰੇ ਅਗਲੇ ਵਲੌਗ ਦੇ ਵਿੱਚ। ਹੁਣ ਇੱਥੇ ਤੱਕ ਹੀ ਤੇ ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।